ਘਰੋਂ ਸਲਾਹ ਕਰਕੇ ਚਾਹ ਪੀ ਗਈ। ਸਵੇਰ ਵਾਲੀ ਜਿਹੜੀ ਸੁਸਤੇ ਚਾਹ ਹੁੰਦੀ ਆ ਟੱਬਰ ਦੀ, ਉਹ ਸਾਰਿਆਂ ਇਕੱਠਿਆਂ ਪੀਤੀ ਸੀ। ਉਦੋਂ ਆਵਾਜ਼ ਆਉਣ ਲੱਗ ਪਈ ਸੀ ਮਾੜੀ ਮਾੜੀ ਗੁਰਦੁਆਰੇ ਵੀ ਇਹ ਹੋਏਗਾ, ਉਹ ਹੋਏਗਾ। ਉਹਦੇ ਤੋਂ ਗਰਮ ਹੁੰਦੀ ਹੁੰਦੀ ਆਸਾਂ ਵੇ ਨਾ ਥੋੜਾ ਜਿਹਾ ਤਾਂ ਮੈਂ ਆਪ ਹੀ ਬਣਿਆ ਸੀ, ਮੁੜ ਕੇ ਮੈਂ ਗਾਂਹ ਛੱਡਦਾ, ਮੈਂ ਕਿਹਾ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਹੁਣ ਤੁਸੀਂ ਜਾ ਕੇ।
ਪੱਕੀ ਗੱਲ ਜੀ।
ਪਹਿਲੀ ਪੰਜਾਹ ਲੱਖ ਦੀ ਸੀ।
ਅੱਛਾ ਜੀ।
ਉਹਦੇ ਉੱਥੇ ਛੱਪੜ, ਸਿੱਧੀ ਜਿਹੀ ਗੱਲ ਆ, ਛੱਪੜ ਆ ਕਿੱਲਾ ਛੇ ਕਨਾਲਾਂ, ਕੋਈ ਚੰਗਾ ਚੰਗਾ ਫਰੰਟ ਵੇਚ ਲਿਆ, ਬਾਕੀ ਰਹਿੰਦਾ।
ਹਾਂਜੀ। ਹੂੰ।
ਉਹਦੀ ਬਜਾਏ ਪੰਚਾਇਤ ਦੀ ਪੈਲੀ ਅੱਠ ਕਿੱਲੇ ਵਿਰੋਧੀ ਧੜੇ ਨੂੰ ਵਾਈ ਆ ਉਹਨੇ ਗਹਿਣੇ।
ਹੂੰ।
ਇਹ ਆਖੀ ਜਦੋਂ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਂਦਾ ਵਾਂ, ਪਾਣੀ ਪਾਉਂਦਾ, ਪਾਣੀ ਪੂਣੀ ਨਹੀਂ ਪਾਉਂਦਾ, ਪਾਣੀ ਅੱਠਾਂ ਕਿੱਲਿਆਂ ਦਾ ਸਾਡਾ ਪੰਚਾਇਤ ਚ ਪੈਣ ਡਿਆ, ਇਹ ਤੇ ਕਿੱਲੇ ਦਾ ਕੋਈ ਨਹੀਂ, ਅਗਾਂਹ ਪਿੰਡ ਨੂੰ ਵੰਡਿਆ ਸਾਰਾ। ਉਹਦੀ ਗੱਲ ਕਰਕੇ ਤੇ ਉਹ ਕਹਿ ਛੱਡਦਾ ਮੇਰਾ ਉਹ ਪੰਜਾਹ ਲੱਖ ਦਾ ਕਿੱਲਾ ਆ। ਉਹ ਕਿੱਲੇ ਕਿੱਲੇ ਦੇ ਛੱਡਿਆ, ਆਖਿਆ ਵੀ ਅੱਜ ਕਿੱਲੇ ਦੀ ਬੋਲੀ ਨਹੀਂ, ਚੈੱਕ ਬੁੱਕ ਤੇ ਬੋਲੀ ਆ। ਇਹਦਾ ਪੰਜਾਹ ਲੱਖ ਆ ਤੇ ਸਾਡਾ ਇਕਵੰਜਾ ਲੱਖ ਆ। ਉਹ ਇਕਵੰਜਾ ਲੱਖ ਦੀ ਆਵਾਜ਼ ਮੇਰੀ ਗਈ ਗੁਰਦੁਆਰਾ ਸਾਹਿਬ। ਫੇਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜਾਂ ਸੱਤਾਂ ਮੁੰਡਿਆਂ ਨੇ ਸੱਠ ਲੱਖ ਦੀ ਕੀਤੀ। ਮੈਂ ਕਿਹਾ ਹੁਣ ਅਜੇ ਤੇ ਨੇੜੇ ਹੀ ਆ, ਪੈਂਹਠ ਦੀ ਮੈਂ ਕਰਤੀ। ਉਦੋਂ ਗਾਂਹ ਖਲੋ ਖਲਾ ਗਏ, ਫਿਰ ਟਾਈਮ ਰੱਖਿਆ ਇੱਕ ਵਜੇ ਦਾ, ਡੇਢ ਵਜੇ ਦਾ, ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ, ਉਹ ਗਏ ਪੇਪਰ ਦੇਣ, ਪਤਾ ਨੀ ਕਿੱਧਰ ਗਏ, ਸਾਰੇ ਲੀਡਰਾਂ ਕੋਲ ਭੱਜੇ ਫਿਰਦੇ ਨੇ। ਤੇ ਕੱਲ ਦਾ ਟਾਈਮ ਰੱਖਿਆ ਅੱਠ ਨੌ ਵਜੇ। ਕੱਲ ਕੀ ਕਰਦੇ ਆ, ਕੀ ਨਹੀਂ ਕਰਦੇ। ਹਾਂ, ਇੱਥੋਂ ਤੁਰਦੇ ਨਾ ਗਾਂਹ ਕਿ ਫਿਰ ਜ਼ੀਰੋ ਤੋਂ ਤੁਰਦੇ ਨੇ।
ਇਹਨਾਂ ਵੱਲੋਂ ਡਨ ਆ। ਠੀਕ ਹੈ।
ਹਾਂ, ਇਹ ਵੀ ਕੋਈ ਪਤਾ ਨਹੀਂ, ਕਈਆਂ ਨੂੰ ਰਾਤ ਹੁੰਦਾ ਵੀ ਪੈਂਦੀਆਂ ਹੁੰਦੀਆਂ ਵੀ ਸਵੇਰੇ ਦੇਣੇ ਨੇ, ਇਸ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ, ਹਨਾ।
ਠੀਕ ਹੈ ਜੀ।
ਉਹ ਜਿਵੇਂ ਜਿਵੇਂ ਝੋਨਾ ਵੱਢਾਂਗੇ ਦੇਈ ਜਾਵਾਂਗੇ। ਹਾਂ, ਅਸੀਂ ਸਰਕਾਰ ਦੇ ਖਾਤੇ ਪਾਈ ਜਾਣੇ ਆ ਦਾਣੇ, ਉਥੋਂ ਪੰਚਾਇਤ ਚ ਆਈ ਜਾਣੇ ਆ।
ਠੀਕ ਹੈ, ਧੰਨਵਾਦ।
ਉਹ ਚੈੱਕ ਜਾਣਗੇ, ਚੈੱਕ ਪੇਮੈਂਟ ਚੈੱਕ ਹੀ ਜਾਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੋਂ ਪੰਜਾਬ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ ਵੀਹ ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, ਸਾਢੇ ਕੁ ਤਿੰਨ ਸੌ ਕਿੱਲੇ ਦੇ ਲਗਭਗ ਪੈਲੀ ਵੀ ਆ, ਤੇ ਬਾਕੀ ਚਲੋ ਪਿੰਡ ਵੀ ਵੱਡਾ ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ, ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਕੱਲ੍ਹ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਵੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ੍ਹ ਤੋਂ ਲੈ ਕੇ ਅੱਜ ਦੋ ਕੁ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ੍ਹ ਦਸ ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ, ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ। ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੁਛ ਆ, ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ੍ਹ ਦੇ ਦਸ ਵਜੇ ਤੱਕ, ਓਨਾ ਚਿਰ ਫਾਈਨਲ ਨਹੀਂ ਹੋਏਗੀ। ਅੱਜ ਪੰਚਾਇਤ ਆਪਣੇ ਹਰ ਇੱਕ ਪਾਰਟੀ ਨੇ ਤੇ ਲਾਉਣੀ ਆ ਜੀ, ਕੋਈ ਆਂਦਾ ਸੀ ਮੈਂ ਆਜ਼ਾਦ ਆ, ਕੋਈ ਕੁਛ ਆ, ਸਾਂਝਾ ਬਣ ਕੇ ਕੰਮ ਨਹੀਂ ਹੁੰਦੇ ਹੁੰਦੇ। ਜਿੰਨਾ ਚਿਰ ਅਸੀਂ ਇਹ ਜਿਹੜਾ ਆ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਲ- ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜ੍ਹੇ ਆ ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜ੍ਹਾ ਉਲਝਣਾਂ ਪਈਆਂ ਨੇ। ਗਾਂ ਪਿਛਲੇ ਸਾਲ ਨਾਲੋਂ ਵੀ ਕਾਲਾਬਾਜ਼ਾਰੀ ਜ਼ਿਆਦਾ ਹੋਈ ਆ, ਵੀ ਝੋਨੇ ਦੇ ਵਿੱਚ ਪੰਜੀ ਸੌ ਤੱਕ, ਦੋ ਹਜ਼ਾਰ, ਪੱਚੀ ਸੌ, ਤੇਈ ਸੌ ਤੱਕ ਰੇਟ ਪੰਦਰਾਂ ਸੌ ਨੌ ਦੇ ਰਹਿ ਗਏ ਆ, ਜਦ ਕਿ ਪਿਛਲੀ ਵਾਰ ਪੈਂਤੀ ਸੌ ਤੋਂ ਸਟਾਰਟ ਸੀ। ਇਹਨਾਂ ਨੂੰ ਗੱਲਾਂ ਨੂੰ ਲੈ ਕੇ ਸਾਰੇ ਲੋਕਾਂ ਨੇ ਇਹੀ ਉਪਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰ ਸਕਦਾ ਉਹੀ ਇਹਦੇ ਯੋਗ ਹੋਏਗਾ, ਕਿਉਂਕਿ ਦੂਜੇ ਨੂੰ ਤੇ ਚੁੱਲ੍ਹਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ। ਤੇ ਇਸ ਕਰਕੇ ਸਰਪੰਚੀ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਗੀ ਹੈਗੀ ਕਾਗਜ਼ ਭਰਨਾ। ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ ਜੀ। ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਛ ਵੀ ਪਿੰਡ ਲਈ ਕਰਨਾ ਤੇ ਫਿਰ ਕ- ਉਸ ਤੋਂ ਤਾਂ ਵੀ ਜਾ ਸਕਦੇ ਹਾਂ, ਜਿੰਨਾ ਵੀ ਤਾਂ ਸਾਨੂੰ ਜਾਣਾ, ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ। ਆਪਣੀ ਦੀ ਕਮੇਟੀ ਬਣੂਗੀ, ਛੇ ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ। ਕੱਲ੍ਹ ਨੂੰ ਚੈੱਕ ਦਸ ਵਜੇ ਦਵਾਂਗੇ ਜੇ ਫਾਈਨਲ ਕਰਦੇ ਆ। ਜੇ ਫਾਈਨਲ ਕੱਲ੍ਹ ਦਾ ਟਾਈਮ ਹੈ ਜੀ, ਨੌ ਵਜੇ ਤੱਕ ਆਵਾਜ਼ ਡਿੱਕਣੀ ਆ, ਉਸ ਤੋਂ ਬਾਅਦ ਹੀ ਹੋਏਗਾ ਜੋ ਕੁਛ। ਇਹ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ ਦਸ ਲੱਖ ਦੇ ਕੇ ਕਾਗਜ਼ ਰਜਾ- ਕਰਾਉਣੇ ਆ ਓਕੇ, ਕਿਸੇ ਨੇ ਪੰਜ ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਹੀ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ, ਉਹ ਦੂਜੇ ਲਈ ਕੀ ਕਰ ਸਕਦੀ ਆ? ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਦੇ, ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ। ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ ਨੂੰ ਜੀ। ਉਹਦੇ 'ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ, ਬੀਜੇਪੀ ਦਾ ਹੀ ਸ- ਸਰਪੰਚ, ਸਾਰਾ ਕੁਝ ਆਪਾਂ ਇਕਜੁੱਟ ਹੋ ਕੇ, ਬਾਕੀ ਇੱਕ ਪਿੰਡ ਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ।